ਖਾਲਸੇ ਦੇ ਸਾਜਣਾ ਦਿਵਸ ਅਤੇ PRTC ਦੇ ਭਲੇ ਦੇ ਲਈ PRTC ਪੈਨਸ਼ਨਰ ਐਸੋਸੀਏਸ਼ਨ ਵੱਲੋਂ ਬਠਿੰਡਾ ਦੇ ਬੱਸ ਸਟੈਂਡ ਵਿਖੇ ਕਰਵਾਇਆ ਗਿਆ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਅਤੇ ਪਾਏ ਗਏ ਭੋਗ। ਗੁਰੂ ਘਰ ਲੰਗਰ ਵੀ ਇੱਥੇ ਵਰਤਾਇਆ ਗਿਆ ਅਟੁੱਟ। ਇੱਥੇ ਖਾਲਸੇ ਦਾ ਸਾਜਣਾ ਦਿਵਸ ਵਿਸਾਖੀ ਦਾ ਦਿਹਾੜਾ ਬੜੀ ਧੂਮਧਾਮ ਦੇ ਨਾਲ ਪੂਰੇ ਦੇਸ਼ ਦੇ ਅੰਦਰ ਆਉਣ ਵਾਲੇ ਦਿਨਾਂ ਦੇ ਵਿੱਚ ਮਨਾਇਆ ਜਾ ਰਿਹਾ ਹੈ। ਉਸ ਨੂੰ ਲੈ ਕੇ PRTC ਪੈਨਸ਼ਨ ਐਸੋਸੀਏਸ਼ਨ ਵੱਲੋਂ ਬਠਿੰਡਾ ਦੇ ਬੱਸ ਸਟੈਂਡ ਵਿਖੇ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ ਅਤੇ ਇਸ ਮੌਕੇ ਚਾਹ ਦੇ ਲੰਗਰ ਇਹਨਾਂ ਵੱਲੋਂ ਲਗਾਏ ਗਏ ਅਤੇ PRTC ਦੇ ਭਲੇ ਦੇ ਲਈ ਇਹਨਾਂ ਵੱਲੋਂ ਅਰਦਾਸ ਕੀਤੀ ਗਈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਬੱਸ ਸਟੈਂਡ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ PRTC ਪੈਨਸ਼ਨਰ ਐਸੋਸੀਏਸ਼ਨ ਵੱਲੋਂ PRTC ਦੇ ਭਲੇ ਦੇ ਲਈ ਅਤੇ ਖਾਲਸੇ ਦੇ ਸਾਜਣਾ ਦਿਵਸ ਵਿਸਾਖੀ ਨੂੰ ਲੈ ਕੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ।
ਪਿਆਰਿਓ, ਬਾਬੇ ਨਾਨਕ ਦੇ ਸਮੇਂ ਦਾ ਪੱਥਰ ਲੱਗਿਆ ਹੋਇਆ ਕੰਧ ਵਿੱਚ, ਉਹ ਧਰਮਸ਼ਾਲਾ ਹੈ ਅਸਲ ਦੇ ਵਿੱਚ। ਨੂੰ ਕਿਵੇਂ ਧੀਰ ਜਾ ਸਕਦਾ ਹੈ? ਔਰ ਗੁਰੂ ਨਾਨਕ ਇਹ ਗੁਰੂ ਪਿਆਰਿਓ ਜ਼ਿੰਮੇਵਾਰੀ ਲੈ ਕੇ ਆਇਆ ਅਕਾਲ ਪੁਰਖ ਦੇ ਕੋਲੋਂ ਕਿ ਜਿਹੜੇ ਮੈਥੋਂ ਵਿਛੜੇ ਆ, ਇਹਨਾਂ ਨੂੰ ਮੇਰੇ ਨਾਲ ਜੋੜੋ। ਮਹਾਰਾਜ, ਕਿਵੇਂ ਜੋੜਾਂ, ਮੈਨੂੰ ਦੱਸੋ। ਕਹਿੰਦੀ
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ?
ਪ੍ਰੀਤਮ ਸਿੰਘ ਬਰਾੜ, ਸੀਨੀਅਰ ਮੀਤ ਪ੍ਰਧਾਨ, ਪੈਨਸ਼ਨ ਐਸੋਸੀਏਸ਼ਨ ਪਟਿਆਲਾ। ਅੱਜ ਹਰ ਮਹੀਨੇ ਦੀ ਤਰ੍ਹਾਂ ਅਸੀਂ 11 ਤਰੀਕ ਨੂੰ ਹਰ ਮਹੀਨੇ ਦੀ ਪੈਨਸ਼ਨ ਐਸੋਸੀਏਸ਼ਨ ਦੀ ਮੀਟਿੰਗ ਰੱਖਦੇ ਹਾਂ। ਉਸ ਦੇ ਸੰਬੰਧ ਵਿੱਚ ਇੱਥੇ ਅਸੀਂ ਫੈਸਲਾ ਕੀਤਾ ਸੀ ਕਿ 11 ਤਰੀਕ ਦੀ ਜਿਹੜੀ ਮੀਟਿੰਗ ਹੈ, ਮੀਟਿੰਗ ਦੇ ਬਜਾਏ ਆਪਾਂ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਾਈਏ, ਕਿਉਂਕਿ ਵਿਸਾਖੀ ਦਾ ਦਿਹਾੜਾ ਹੈ। ਇਸ ਕਰਕੇ ਅਸੀਂ ਮਤਲਬ ਅੱਜ ਪ੍ਰੋਗਰਾਮ ਰੱਖਿਆ ਸੀ ਕਿ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਸੰਗਤਾਂ ਨੂੰ ਚਾਹ ਪਾਣੀ ਪਿਆਈਏ ਔਰ ਸੇਵਾ ਕਰੀਏ, ਕਿਉਂਕਿ ਜੋ ਵੀ ਆਪਣਾ ਗੁਰੂਆਂ ਨੇ ਕੀਤਾ ਹੈ, ਜੋ ਕੁਛ ਅੱਜ ਤੱਕ, ਅੱਜ ਅਸੀਂ ਸਿੱਖ ਸਾਜਣਾ ਜੋ ਹੋਈ ਸੀਗੀ, ਸਿੱਖ ਪੰਥ ਸਾਜਿਆ ਸੀਗਾ ਗੁਰੂ ਜੀ ਨੇ, ਉਸ ਦਿਹਾੜੇ ਨੂੰ ਸਮਰਪਿਤ ਕਰਦੇ ਹੋਏ ਇਹ ਦਿਹਾੜਾ ਜਿਹੜਾ ਅਸੀਂ ਮਨਾ ਰਹੇ ਹਾਂ। ਬਜਾਏ ਕਿ ਅਸੀਂ ਆਪਣੀ ਮੀਟਿੰਗ ਦੀ ਕਰਨ ਦੀ ਬਜਾਏ ਆਪਣੀ ਜਿਹੜੀ ਮੀਟਿੰਗ ਹੈ ਉਹ ਇਸ ਸ਼ੁਭ ਦਿਹਾੜੇ ਨੂੰ ਸਮਰਪਿਤ ਕੀਤੀ ਹੈ। ਔਰ ਸਾਡਾ ਮੇਨ ਮਕਸਦ ਇਹ ਸੀ, ਹੋਰ ਕੋਈ ਅੱਜ ਸਾਡੀ ਮੰਗ ਤੇ ਜਾਂ ਅਸੀਂ ਪੀਆਰਟੀਸੀ ਬਾਰੇ ਕੁਛ ਨਹੀਂ ਕਹਿਣਾ ਚਾਹੁੰਦੇ। ਬਸ ਇਹੀ ਹੈ ਵੀ ਅੱਜ ਦਾ ਦਿਨ ਜਿਹੜਾ ਹੈ ਗੁਰੂ ਨੂੰ ਸਮਰਪਿਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।